नाम है आपका?
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
क्या ਨਾਮ?
ਮੇਰੀ ਸਿਸਟਰ ਦਾ ਸਵੀਤਾ ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਗਿਆ ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ। ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ। ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ। ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, ਪੀਜੀਆਈ ਰੈਫਰ ਕਰ ਰਹੇ ਆ।
ਅੱਛਾ, ਹਲੇ
ਹਾਲਤ ਉਹਦੀ ਠੀਕ ਨਹੀਂ ਕੀ?
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਨਾ?
ਨਹੀਂ, ਉਹਦੀ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦੇ ਟੈਟ ਦੇ ਟਾਂਕੇ ਲੱਗੇ ਆ ਜੀ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ।
ਬਹੁਤ ਜ਼ਿਆਦਾ ਨਾਜ਼ੁਕ ਹੈ ਜੀ।
ਇਹ ਬੱਟੇ ਵਗੈਰਾ ਮਾਰੇ ਗਏ?
ਵੱਟੇ ਵਗੈਰਾ ਬਹੁਤ ਕਹਿੰਦੇ ਬਹੁਤ ਪੱਥਰਬਾਰੀ ਹੋਈ ਹੈ ਉੱਥੇ।
ਬੱਚੇ ਦਾ ਬੱਚੇ ਦਾ ਨਾਮ ਕੀ?
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਇਹ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ, ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਉਹ ਡਰਾਈਵਰ।
ਟ੍ਰੇਨ ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਸੀ।
ਕੀ ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ। ਮੇਰੀ ਮਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ, ਉਹਦਾ ਨਾਮ ਨਹੀਂ ਰੱਖਿਆ ਹਜੇ ਤੱਕ।
ठीक। नाम है आपका?
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
क्या ਨਾਮ?
ਮੇਰੀ ਸਿਸਟਰ ਦਾ ਸਵੀਤਾ ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਗਿਆ ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ। ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ। ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ। ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, ਪੀਜੀਆਈ ਰੈਫਰ ਕਰ ਰਹੇ ਆ।
ਅੱਛਾ, ਹਲੇ
ਹਾਲਤ ਉਹਦੀ ਠੀਕ ਨਹੀਂ ਕੀ?
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਨਾ?
ਨਹੀਂ, ਉਹਦੀ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦੇ ਟੈਟ ਦੇ ਟਾਂਕੇ ਲੱਗੇ ਆ ਜੀ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ।
ਬਹੁਤ ਜ਼ਿਆਦਾ ਨਾਜ਼ੁਕ ਹੈ ਜੀ।
ਇਹ ਬੱਟੇ ਵਗੈਰਾ ਮਾਰੇ ਗਏ?
ਵੱਟੇ ਵਗੈਰਾ ਬਹੁਤ ਕਹਿੰਦੇ ਬਹੁਤ ਪੱਥਰਬਾਰੀ ਹੋਈ ਹੈ ਉੱਥੇ।
ਬੱਚੇ ਦਾ ਬੱਚੇ ਦਾ ਨਾਮ ਕੀ?
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਇਹ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ, ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਉਹ ਡਰਾਈਵਰ।
ਟ੍ਰੇਨ ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਸੀ ਟੋਟਲ।
ਕੀ ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ। ਮੇਰੀ ਮੋਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ, ਉਹਦਾ ਨਾਮ ਨਹੀਂ ਰੱਖਿਆ ਹਜੇ ਤੱਕ।
ठीक। नाम है आपका?
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
ਜੀ।
ਕਿਆ ਨਾਮ?
ਮੇਰੀ ਸਿਸਟਰ ਦਾ ਸਵੀਤਾ ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਗਿਆ, ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ। ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ। ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ। ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, ਪੀਜੀਆਈ ਰੈਫਰ ਕਰ ਰਹੇ ਆ। ਤੇ
ਅੱਛਾ, ਹਲੇ ਦੀ
ਹਾਲਤ ਉਹਦੀ ਠੀਕ ਨਹੀਂ ਗੀ?
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮਾਤਾ ਨੂੰ?
ਨਹੀਂ, ਉਹਦੀ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦੇ ਟੱਟ ਦੇ ਟਾਂਕੇ ਲੱਗੇ ਆ ਜੀ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ।
ਉਹਦਾ ਬਹੁਤ ਜ਼ਿਆਦਾ ਨਾਜ਼ੁਕ ਆ ਜੀ।
ਕਿ ਵੱਟੇ ਵਗੈਰਾ ਮਾਰੇ ਗਏ ਕੀ?
ਵੱਟੇ ਵਗੈਰਾ ਬਹੁਤ ਕਹਿੰਦੇ ਜੀ, ਬਹੁਤ ਪੱਥਰਬਾਰੀ ਹੋਈ ਆ ਉੱਥੇ।
ਬੱਚੇ ਦਾ ਨ- ਅੱਛਾ, ਬੱਚੇ ਦਾ ਨਾਮ ਕੀ?
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਕਿ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਜਾਂ ਤਾਂ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ। ਉਹ ਡਰਾਈਵਰ।
ਟ੍ਰੇਨ ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਸੀ ਟੋਟਲ।
ਕੀ ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ। ਮੇਰੀ ਮੋਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ, ਉਹਦਾ ਨਾਮ ਨਹੀਂ ਰੱਖਿਆ ਹਜੇ ਤੱਕ।
ठीक। नाम है आपका?
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
ਜੀ।
ਕਿਆ ਨਾਮ?
ਮੇਰੀ ਸਿਸਟਰ ਦਾ ਸਵੀਤਾ ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਗਿਆ, ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ। ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ। ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ। ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, ਪੀਜੀਆਈ ਰੈਫਰ ਕਰ ਰਹੇ ਆ।
ਅੱਛਾ, ਹਲੇ
ਹਾਲਤ ਉਹਦੀ ਠੀਕ ਨਹੀਂ ਗੀ?
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮਾਤਾ?
ਨਹੀਂ, ਉਹਦੀ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦੇ ਟੱਟ ਦੇ ਟਾਂਕੇ ਲੱਗੇ ਆ ਜੀ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ।
ਬਹੁਤ ਜ਼ਿਆਦਾ ਨਾਜ਼ੁਕ ਹੈ ਜੀ।
ਇਹ ਬੱਟੇ ਵਗੈਰਾ ਮਾਰੇ ਗਏ?
ਵੱਟੇ ਵਗੈਰਾ ਬਹੁਤ ਕਹਿੰਦੇ ਬਹੁਤ ਪੱਥਰਬਾਰੀ ਹੋਈ ਹੈ ਉੱਥੇ।
ਬੱਚੇ ਦਾ ਬੱਚੇ ਦਾ ਨਾਮ ਕੀ?
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਇਹ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਜਾਂ ਤਾਂ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ, ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ ਉਹ ਡਰਾਈਵਰ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਟ੍ਰੇਨ ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਸੀ ਟੋਟਲ।
ਕੀ ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ। ਮੇਰੀ ਮੋਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ, ਉਹਦਾ ਨਾਮ ਨਹੀਂ ਰੱਖਿਆ ਅਜੇ ਤੱਕ।
ਠੀਕ।